Good morning.
Good morning.
ਆਹ ਸ਼ਕਲਾਂ ਜਾਣਗੀਆਂ Australia ਆ, ਤੁਸੀਂ ਜਾਓਗੇ?
ਆਹੋ।
Australia ਜਾ ਰਹੀ ਹੈ ਬੀਬੀ, ਬਸ ਚ ਪਹੁੰਚ
ਜੇ ਹੁਣ ਤੇਰੀ ਸ਼ਕਲ ਨਹੀਂ ਜਾਣ ਵਾਲੀ ਤੇ ਫਿਰ ਮੈਂ ਤਾਂ ਜਾਣਾ ਹੀ ਆ।
ਤਿੰਨਾਂ ਚਾਰਾਂ ਦਿਨਾਂ ਨੂੰ Australia ਪਹੁੰਚ ਜੂਗੀ ਤੇ ਫਿਰ ਤੁਹਾਨੂੰ Australia ਦੀ ਧਰਤੀ ਤੇ ਤੁਸੀਂ ਇਹਨੂੰ ਵੇਖਿਆ ਕਰੋਗੇ।
ਗੁਰਸ਼ਰਨ ਸੰਧੂ ਤੇ ਬਲਕਰਨ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਜੋ ਅਕਸਰ ਹੀ ਆਪਣੀ ਮਾਤਾ ਨਾਲ ਫਨੀ ਜਿਹੀਆਂ ਵੀਡੀਓ ਸ਼ੇਅਰ ਕਰਦੇ ਰਹਿੰਦੇ ਨੇ। ਸੋ ਬੀਤੇ ਦਿਨ ਹੀ ਕੁਝ ਕੁ ਵੀਡੀਓਜ਼ ਨਿਕਲ ਕੇ ਸਾਹਮਣੇ ਆਈਆਂ ਸੀ, ਜਿਸ ਦੇ ਵਿੱਚ ਇਹਨਾਂ ਦੀ ਮਾਤਾ ਦਾ ਵੀਜ਼ਾ ਆਇਆ ਹੁੰਦਾ Australia ਦਾ। ਸੋ ਜਿਹਦੇ ਚੱਲਦਿਆਂ ਹੁਣ ਕੱਲ ਇਹਨਾਂ ਦੀ ਮੰਮੀ Australia ਗਈ ਹੈਗੀ, ਜਿਸ ਦੀਆਂ ਕੁਝ ਕੁ ਵੀਡੀਓਜ਼ ਨਿਕਲ ਕੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਗੁਰਸ਼ਰਨ ਸੰਧੂ ਆ ਜਿਹੜਾ ਕਿ ਉਹ ਇਮੋਸ਼ਨਲ ਹੋ ਜਾਂਦਾ, ਆਪਣੀ ਮੰਮੀ ਦੇ ਗਲ ਲੱਗ ਕੇ ਰੋਣ ਲੱਗ ਜਾਂਦਾ ਹੈਗਾ ਤੇ ਉਸਦੀ ਮੰਮੀ ਕੀ ਕਹਿੰਦੀ ਹੈ, ਤੁਸੀਂ ਉਹ ਵੀ ਅੱਗੇ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ। ਤੇ ਨਾਲ ਦੀ ਨਾਲ ਆਪਾਂ ਇਹਨਾਂ ਨੂੰ ਅਕਸਰ ਹੀ ਦੇਖਿਆ ਹੋਣਾ ਕਿ ਇਹ ਆਪਣੀ ਮੰਮੀ ਦੇ ਨਾਲ ਹੀ ਵੀਡੀਓਜ਼ ਸ਼ੇਅਰ ਕਰਦੇ ਹੁੰਦੇ ਸੀਗੇ। Last time Gursharan Sandhu ਨੇ ਆਪਣੀ ਮੰਮੀ ਦੇ ਹੱਥੋਂ ਰੋਟੀਆਂ ਖਾਧੀਆਂ ਤੇ ਨਾਲ ਦੀ ਨਾਲ ਕੀ ਬੋਲਿਆ, ਤੁਸੀਂ ਉਹ ਛੋਟੀ ਜਿਹੀ ਅੱਗੇ ਕਲਿੱਪ ਜ਼ਰੂਰ ਦੇਖਿਓ ਤੇ ਨਾਲ ਦੀ ਨਾਲ ਇਹਨਾਂ ਦੀ ਮਾਤਾ ਨੂੰ ਵਧਾਈਆਂ ਜ਼ਰੂਰ ਦੇ ਦਿਓ Australia ਦੇ ਵੀਜ਼ੇ ਦੀਆਂ। ਸੋ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੋਰ ਅੱਗੇ ਘੈਂਟ ਘੈਂਟ ਅਪਡੇਟ ਜਾਣਨ ਲਈ। ਰੱਬ ਰਾਖਾ।
ਕਿਵੇਂ, ਤਿਆਰੀ ਆ?
ਤਿਆਰੀ ਆ, ਖਾ ਲਾ ਰੋਟੀ।
ਖਵਾ ਦੇ, ਖਵਾ ਦੇ ਮੈਨੂੰ ਰੋਟੀਆਂ ਅੱਜ।
ਮੈਨੂੰ ਪਤਾ ਤੂੰ ਤਾਂ ਰੋਣਾ ਹੀ ਰੋਣਾ ਵਾ। ਹਾਂ, ਦੂਜਿਆਂ ਨੂੰ ਹੌਸਲਾ ਦਿੰਦਾ ਤੇ।